ਪ੍ਰਤਾਪ ਬਾਜਵਾ ਨੇ ਵੜਿੰਗ ਨੂੰ ਸੁਣਾਈਆਂ ਖਰੀਆਂ ਖਰੀਆਂ। ਵੜਿੰਗ ਦੇ ਬਿਆਨਾਂ ਨੂੰ ਲੈ ਕੇ ਸਿੱਧੇ ਹੋ ਗਏ ਪ੍ਰਤਾਪ ਬਾਜਵਾ। ਆਖਿਰਕਾਰ ਮੀਟਿੰਗ 'ਚ ਕੀ ਚੱਲਿਆ, ਕਿਹੜੇ ਆਗੂ ਨੂੰ ਰਾਹੁਲ ਗਾਂਧੀ ਨੇ ਕੀ ਕਿਹਾ ਹੈ, ਖੜਗੇ ਨੇ ਕੀ ਕਿਹਾ ਹੈ, ਕਿਹੜੇ ਆਗੂ ਨੂੰ ਚੁੱਪ ਕਰਾਇਆ ਗਿਆ ਮੀਟਿੰਗ ਦੇ ਵਿੱਚ, ਚੰਨੀ ਨੂੰ ਕੀ ਕਿਹਾ ਗਿਆ, ਚੰਨੀ ਨੂੰ ਮੀਟਿੰਗ ਦੇ ਵਿੱਚ ਕੀ ਕਿਹਾ ਗਿਆ, ਇਸ ਦੀਆਂ ਪਰਤਾਂ ਖੁੱਲਣ ਲੱਗੀਆਂ ਨੇ। AICC ਦੇ ਸੋਰਸ, AICC ਦੇ ਸੂਤਰ ਕੀ ਖਬਰ ਦੇ ਰਹੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਦੇਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚਦੇ ਰਹਿਣ। ਮਾਮਲਾ ਬੜਾ ਪੇਚੀਦਾ ਹੋ ਚੁੱਕਿਆ ਹੈ। ਬੀਤੀ ਕੱਲ ਕਾਂਗਰਸ ਹਾਈਕਮਾਨ ਨੇ ਗੁਣੀਏ ਚ ਕਰਨ ਦੇ ਲਈ ਪੰਜਾਬ ਦੇ ਕਾਂਗਰਸੀ ਲੀਡਰਾਂ ਨੂੰ ਮੀਟਿੰਗ ਕੀਤੀ ਹੈ। ਉਸ ਮੀਟਿੰਗ ਦੇ ਵਿੱਚ ਕੀ ਚੱਲਦਾ ਰਿਹਾ, ਕੀ ਹੋਇਆ, ਕਿਹੜਾ ਆਗੂ ਕਿਹਨੂੰ ਸੁਣਾਉਂਦਾ ਰਿਹਾ, ਕਿਹੜੇ ਆਗੂ ਨੇ ਲੱਲਾ ਭੱਬਾ ਕਰਨ ਦੀ ਕੋਸ਼ਿਸ਼ ਕੀਤੀ, ਇਹਦੇ ਬਾਰੇ ਆਲ ਇੰਡੀਆ ਕਾਂਗਰਸ ਕਮੇਟੀ ਨਾਲ ਸੰਬੰਧਿਤ ਕੁਝ ਸੂਤਰਾਂ ਨੇ ਸਾਨੂੰ ਖਬਰ ਦਿੱਤੀ ਹੈ। ਉਹ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਾਂਗਰਸ ਹਾਈਕਮਾਨ ਦੇ ਵੱਲੋਂ ਵਿਸ਼ੇਸ਼ ਤੌਰ ਤੇ ਰਾਹੁਲ ਗਾਂਧੀ ਨੇ ਕਮਰੇ ਦੇ ਵਿੱਚ ਅਲੱਗਾ ਬੈਠ ਕੇ ਸਾਰੇ ਲੀਡਰਾਂ ਨੂੰ ਸੁਣਿਆ, ਵਾਰੀ-ਵਾਰੀ ਦੇ ਨਾਲ ਸੁਣਿਆ। ਸਾਰੇ ਲੀਡਰਾਂ ਨੂੰ ਜੋ ਕੁਝ ਕਿਹਾ ਉਹ ਬੜਾ ਅਹਿਮ ਹੈ। ਰਾਹੁਲ ਗਾਂਧੀ ਨੇ ਇਹਨਾਂ ਸਾਰੇ ਆਗੂਆਂ ਨੂੰ ਸੁਣਿਆ, ਵਾਰੀ-ਵਾਰੀ ਸੁਣਿਆ। ਇਹਨਾਂ ਆਗੂਆਂ ਨੂੰ ਜਿਹੜਾ ਉਹ ਕੀ ਪੁਆਇੰਟ ਦਿੱਤੇ, ਕੀ ਕਰਨਾ ਹੈ, ਕੀ ਨਹੀਂ ਕਰਨਾ ਚਾਹੀਦਾ, ਤੁਸੀਂ ਜੋ ਗਲਤ ਕੀਤਾ ਉਹਦੇ ਬਾਰੇ ਵੀ ਕਿਹਾ ਗਿਆ। ਜੋ ਖਬਰ AICC ਦੇ ਸੂਤਰਾਂ ਤੋਂ ਆ ਰਹੀ ਹੈ ਕਿ ਕਾਂਗਰਸ ਹਾਈਕਮਾਨ ਇਸ ਗੱਲ ਤੋਂ ਬਹੁਤ ਦੁਖੀ ਹੈ ਕਿ ਭਾਈ ਤੁਸੀਂ ਧੜੇਬੰਦੀ ਕਰਦੇ ਹੋ। ਖਾਸ ਕਰਕੇ ਚੰਨੀ ਹੋਰਾਂ ਨੂੰ ਰਾਹੁਲ ਗਾਂਧੀ ਨੇ ਇਹ ਗੱਲ ਕਹੀ ਕਿ ਤੁਸੀਂ ਸਾਈਨ ਕਰਾ ਰਹੇ ਹੋ, ਦਸਤਖਤ ਮੁਹਿੰਮ ਚਲਾ ਰਹੇ ਹੋ। ਤਾਂ ਇਹਦੇ ਜਵਾਬ ਦੇ ਵਿੱਚ ਜੋ ਸੋਰਸ ਦੱਸਦੇ ਆ, ਸੂਤਰ ਦੱਸਦੇ ਆ ਕਿ ਚੰਨੀ ਨੇ ਕਿਹਾ ਕਿ ਜੀ ਇਦਾਂ ਦੀ ਕੋਈ ਗੱਲ ਨਹੀਂ ਹੈ, ਉਹ ਆਗੂਆਂ ਨੂੰ ਮਿਲਣ ਦਾ ਸਮਾਂ ਹੀ ਨਹੀਂ ਦਿੱਤਾ ਜਾ ਰਿਹਾ, ਉਹ ਆਗੂਆਂ ਨੂੰ ਕੋਈ ਪੰਜਾਬ ਦੇ ਵਿੱਚ ਵੀ ਸੁਣਵਾਈ ਨਹੀਂ ਹੈ, ਇਹ ਮੁਹਿੰਮ ਜੋਈ ਨਹੀਂ, ਇਹ ਅਪਾਇੰਟਮੈਂਟ ਹੈ। ਤੇ ਬਿਆਨ ਬਾਰੇ ਵੀ ਇਹ ਗੱਲ ਕਹੀ ਗਈ ਕਿ ਇਹ ਬਿਆਨ ਜਿਹੜਾ ਤੁਸੀਂ ਦਿੱਤਾ ਹੈ ਇਹ ਕਿਉਂ ਦਿੱਤਾ, ਗਲਤ ਦਿੱਤਾ। ਤਾਂ ਇਸ ਦੀ ਸਫਾਈ ਦੇ ਵਿੱਚ ਚੰਨੀ ਨੇ ਰਾਹੁਲ ਗਾਂਧੀ ਨੂੰ ਕਿਹਾ ਕਿ ਇਹ ਬਿਆਨ ਮੈਂ ਕਾਂਗਰਸ ਦੀ ਅੰਦਰੂਨੀ ਮੀਟਿੰਗ ਦੇ ਵਿੱਚ ਦਿੱਤਾ ਸੀਗਾ ਤੇ ਇਹ ਬਿਆਨ ਬਾਹਰ ਕਿਵੇਂ ਗਿਆ। ਇਸ ਤੋਂ ਰਾਹੁਲ ਗਾਂਧੀ ਕਾਫੀ ਦੁਖੀ ਹੋਏ, ਉਹਨਾਂ ਨੂੰ ਗੁੱਸਾ ਵੀ ਆਇਆ। ਦੱਸਿਆ ਜਾਂਦਾ ਹੈ ਕਿ ਤੁਸੀਂ ਇਹ ਕਿਉਂ ਕੀਤਾ, ਜਾਣੀ ਕਿ ਇਹ ਕਿਵੇਂ ਲੀਕ ਹੋ ਗਈ, ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਸੀ ਕਿ ਇਹ ਕਾਂਗਰਸ ਦੀ ਅੰਦਰੂਨੀ ਮੀਟਿੰਗ ਸੀ। ਉਸ ਤੋਂ ਬਾਅਦ ਫਿਰ ਸਾਰੇ ਸੱਜਦੇ ਆ ਇੱਕ ਕਮਰੇ ਦੇ ਵਿੱਚ, ਜਿੱਥੇ ਸਾਰੇ ਵੱਡੇ ਲੀਡਰ ਵੜਿੰਗ, ਪ੍ਰਤਾਪ ਬਾਜਵਾ, ਚੰਨੀ, ਸੁਖਜਿੰਦਰ ਰੰਧਾਵਾ, ਰਾਣਾ ਕੇਪੀ, ਆਪਣੇ ਸਿੰਗਲਾ ਸਾਹਿਬ ਸੰਗਰੂਰ ਵਾਲੇ, ਇਹ ਸਾਰੇ ਲੋਕ ਜਿਹੜੇ ਆ ਉੱਥੇ ਮੌਜੂਦ ਸੀ। ਅਮਰ ਸਿੰਘ ਸਣੇ, ਅੰਬਿਕਾ ਸੋਨੀ, ਇਹ ਸਾਰੇ ਆਗੂ ਉੱਥੇ ਮੌਜੂਦ ਸੀ। ਤਾਂ ਇਹਨਾਂ ਦੀ ਉੱਥੇ ਫਿਰ ਖੁੱਲ੍ਹ ਕੇ ਗੱਲਬਾਤ ਹੋਈ। ਸਭ ਤੋਂ ਪਹਿਲਾਂ ਭੁਪੇਸ਼ ਬਘੇਲ ਦੇ ਬਾਰੇ ਇਹ ਟਿੱਪਣੀ ਹੋਈ ਮੱਲਿਕਾਰਜੁਨ ਖੜਗੇ ਦੇ ਵੱਲੋਂ ਕਿ ਤੁਹਾਨੂੰ ਜਨਰਲ ਸੈਕਟਰੀ ਬਣਾ ਕੇ ਪੰਜਾਬ 'ਚ ਇਸ ਕਰਕੇ ਭੇਜਿਆ ਗਿਆ ਹੈ ਕਿ ਤੁਸੀਂ ਉੱਥੇ ਸਥਿਤੀਆਂ ਨੂੰ ਸੰਤੁਲਿਤ ਰੱਖੋ, ਤੁਸੀਂ ਕਿਸੇ ਧੜੇ ਦੀ ਲੌਬਿੰਗ ਨਾ ਕਰੋ। ਇਹ ਗੱਲ ਮੱਲਿਕਾਰਜੁਨ ਖੜਗੇ ਨੇ ਭੁਪੇਸ਼ ਬਘੇਲ ਨੂੰ ਕਹੀ। ਉਸ ਤੋਂ ਬਾਅਦ ਜਿਹੜਾ ਪਟਾਰਾ ਖੋਲ੍ਹਦੇ ਨੇਗੇ ਪ੍ਰਤਾਪ ਬਾਜਵਾ। ਪ੍ਰਤਾਪ ਬਾਜਵਾ ਨੇ ਆਪਣੀ ਜਿਹੜੀ ਸ਼ਬਦੀ ਬੰਦੂਕ ਹੈ, ਜਿਹੜੀ ਤੋਪ ਹੈ, ਉਹਦੇ ਨਿਸ਼ਾਨੇ ਸਾਰੇ ਦੇ ਸਾਰੇ ਰਾਜਾ ਵੜਿੰਗ ਦੀ ਵੱਲ ਕਰ ਦਿੱਤੇ। ਪ੍ਰਤਾਪ ਬਾਜਵਾ ਨੇ ਕਿਹਾ ਕਿ ਰਾਜਾ, ਜਾਣੀ ਕਿ ਗੱਲ ਪਹਿਲਾਂ 1 to 1 ਦੇ ਵਿੱਚ ਵੀ ਹੋਈ ਹੈ। ਰਾਜਾ ਵੜਿੰਗ ਦੇ ਬਾਰੇ ਪ੍ਰਤਾਪ ਬਾਜਵਾ ਨੇ ਕਿਹਾ ਕਿ ਇਹਨਾਂ ਨੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਐਸੇ ਬਿਆਨ ਦਿੱਤੇ, ਗਲਤ ਮਲਤ ਬਿਆਨ ਦਿੱਤੇ ਕਿ ਜਿਨ੍ਹਾਂ ਦੇ ਕਰਕੇ ਮਾਮਲਾ ਉਲਝ ਗਿਆ, ਸਥਿਤੀਆਂ ਵਿਗੜ ਗਈਆਂ। ਤੇ ਉਹਨਾਂ ਨੇ ਤਾਂ ਜੋ ਸੂਤਰ ਦੱਸਦੇ ਆ ਕਿ ਪ੍ਰਤਾਪ ਬਾਜਵਾ ਨੇ ਤਾਂ ਇਹ ਵੀ ਕਿਹਾ ਕਿ ਇਹ ਕਿਸੇ ਦੇ ਇਸ਼ਾਰੇ ਤੇ ਦਿੱਤੇ ਗਏ, ਜਾਣੀ ਕਿ ਇਹ ਇਸ਼ਾਰਾ ਕਿੱਥੋਂ ਮਿਲਦਾ ਤੁਸੀਂ ਆਪ ਸਮਝ ਸਕਦੇ ਹੋ ਕਿ ਇਹ ਕਿਸੇ ਦੇ ਇਸ਼ਾਰੇ ਤੇ ਦਿੱਤੇ ਗਏ। ਬੜੀ ਤਕੜੀ ਪਾਵਰ ਹੈ ਉਹਨਾਂ ਦੇ ਨਾਲ, ਇੱਕ ਮਸ਼ਹੂਰ ਗਾਇਕ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਜਿਹੜੀ ਆ ਸੈਟਿੰਗ ਹੋਈ ਦੱਸੀ ਜਾਂਦੀ ਹੈ। ਤਾਂ ਇਹ ਜਿਹੜੇ ਇਹਦੇ ਬਾਰੇ ਚਰਚਾ ਹੈ ਤੇ ਇਹ ਬਿਆਨ ਜਿਹੜੇ ਉਸ ਪਾਸਿਓਂ ਦਿੱਤੇ ਗਏ, ਜਾਣੀ ਕਿ ਜਿਹੜੀ ਤਕੜੀ ਧਿਰ ਸੀਗੀ ਤਰਨਤਾਰਨ ਜਿਮਨੀ ਚੋਣ ਦੇ ਵਿੱਚ, ਉਹਨਾਂ ਦੇ ਕਹਿਣ ਤੇ ਦਿੱਤੇ ਗਏ। ਤਾਂ ਇਸ ਕਰਕੇ ਇਹ ਸਾਰਾ ਕੁਝ ਵਾਪਰਿਆ ਤੇ ਪਾਰਟੀ ਦਾ ਨੁਕਸਾਨ ਹੋਇਆ। ਤੇ ਇਸ ਤੇ ਰਾਹੁਲ ਗਾਂਧੀ ਵੀ ਡਾਢੇ ਪਰੇਸ਼ਾਨ ਹੋਏ, ਦੁਖੀ ਹੋਏ, ਗੁੱਸੇ ਹੋਏ। ਉਹਨਾਂ ਨੇ ਕਿਹਾ ਕਿ ਇਹ ਗਲਤ ਚੀਜ਼ ਹੈ, ਇਦਾਂ ਨਹੀਂ ਹੋਣਾ ਚਾਹੀਦਾ ਸੀ। ਸੁਖਜਿੰਦਰ ਰੰਧਾਵਾ ਨੇ ਬਹੁਤੀ ਇੰਟਰਵੈਂਸ਼ਨ ਨਹੀਂ ਕੀਤੀ, ਕੁਝ ਕੁ ਮਸਲਿਆਂ ਤੇ ਕੀਤੀ, ਪਰ ਉਹਨਾਂ ਨੂੰ ਜਿਹੜਾ ਬਹੁਤੀ ਖੁੱਲ੍ਹ ਕਹਿ ਲਈਏ ਕਿ ਨਹੀਂ ਮਿਲੀ। ਵਿਜੇਂਦਰ ਸਿੰਗਲਾ ਜਿਹੜੇ ਆ, ਉਹਨਾਂ ਨੇ ਵੀ ਕੋਈ ਬਹੁਤੀ ਇੰਟਰਵੈਂਸ਼ਨ ਨਹੀਂ ਕੀਤੀ ਤੇ ਉਹਨਾਂ ਨੂੰ ਇੱਕ ਦੋ ਥਾਵੇਂ ਟੋਕਿਆ ਵੀ ਗਿਆ। ਉਸ ਤੋਂ ਬਾਅਦ ਅੰਬਿਕਾ ਸੋਨੀ ਨੇ ਅਲੱਗਾ ਤੌਰ ਦੇ ਉੱਤੇ ਆਪਣੀ ਗੱਲ ਰੱਖੀ। ਉਹਨਾਂ ਨੇ ਸਥਿਤੀ ਦੱਸੀ ਕਿ ਪੰਜਾਬ ਕਾਂਗਰਸ ਦੇ ਵਿੱਚ ਕੀ ਚੱਲ ਰਿਹਾ ਹੈ, ਕੀ ਜਿਹੜਾ ਉਹ ਚੱਲ ਰਿਹਾ। ਜਿਹੜੀ ਵੀਡੀਓ ਲੀਕ ਹੋਈ, ਜਦੋਂ ਸਾਰਿਆਂ ਦੇ ਵਿੱਚ ਬੈਠ ਕੇ ਚੰਨੀ ਨੂੰ ਇਹ ਗੱਲ ਪੁੱਛੀ ਗਈ ਕਿ ਭਾਈ ਤੁਸੀਂ ਬਿਆਨ ਕਿਉਂ ਦਿੱਤਾ, ਕਿਉਂ ਇਹ ਤੁਸੀਂ ਜਿਹੜਾ ਬਿਆਨ ਦਿੱਤਾ, ਤਾਂ ਚੰਨੀ ਨੇ ਕਿਹਾ ਕਿ ਮੀਟਿੰਗ ਹੋਈ ਸੀ ਜੀ, ਪਾਰਟੀ ਦੀ ਅੰਦਰੂਨੀ ਮੀਟਿੰਗ ਸੀ, ਉਹ 'ਚ ਮੈਂ ਬਿਆਨ ਦਿੱਤਾ। ਪਾਰਟੀ ਜਿਹੜਾ ਦਲਿਤ ਸਮਾਜ ਆ ਪਾਰਟੀ ਦੇ ਨਾਲ ਜੁੜਿਆ ਹੋਇਆ, ਉਹਦੀ ਇਹ ਮੰਗ ਹੈ, ਉਹਨਾਂ ਨੇ ਉਹ ਮੰਗਦੇ ਨੇ ਤੇ ਮੈਂ ਇਹ ਗੱਲ ਉਹਨਾਂ ਦੇ ਬਿਹਾਫ ਤੇ ਕਹੀ, ਆਪਣੇ ਭਾਸ਼ਣ 'ਚ ਕਹੀ। ਉਹਨਾਂ ਨੇ ਕਿਹਾ ਕਿ ਇਹ ਮੀਟਿੰਗ ਮੀਟਿੰਗ ਸੂਤਰ ਜੋ ਦੱਸਦੇ ਆ ਕਿ ਇਸ ਮੀਟਿੰਗ ਦੀ ਵੀਡੀਓ ਕਿੰਨੇ ਬਣਵਾਈ ਤੇ ਕਿੰਨੇ ਲੀਕ ਕੀਤੀ, ਉਹਦੇ ਤੇ ਕਹਿੰਦੇ ਕਿ ਕਾਰਵਾਈ ਕਿਉਂ ਨਹੀਂ ਹੋ ਰਹੀ। ਉਹਨਾਂ ਨੇ ਇੱਕ ਵਿਸ਼ੇਸ਼ ਆਗੂ ਦੇ ਵੱਲ ਇਸ਼ਾਰਾ ਵੀ ਕੀਤਾ ਕਿ ਇਸ ਆਗੂ ਨੇ ਜਿਹੜੀ ਆ ਉਹ ਵੀਡੀਓ ਲੀਕ ਕਰਾਈ। ਰਾਹੁਲ ਗਾਂਧੀ ਤੇ ਖੜਗੇ ਦੇ ਸਾਹਮਣੇ ਇਹ ਇਸ਼ਾਰਾ ਜਿਹੜਾ ਉਸ ਆਗੂ ਤੇ ਕੀਤਾ ਗਿਆ ਕਿ ਇਸ ਵਿਅਕਤੀ ਨੇ, ਇਹ ਵਿਅਕਤੀ ਇਸ ਮੀਟਿੰਗ 'ਚ ਮੌਜੂਦ ਹੈ ਜਿਨੇ ਕਰਵਾਈ ਵੀਡੀਓ ਲੀਕ ਕਰਵਾਈ, ਵੀਡੀਓ ਬਣਵਾਈ ਫਿਰ ਲੀਕ ਕਰਵਾਈ ਵਾਲੀ ਸਥਿਤੀ ਹੈ। ਕੁੱਲ ਮਿਲਾ ਕੇ ਪੰਜਾਬ ਕਾਂਗਰਸ ਦੇ ਵਿੱਚ ਤਰਥੱਲੀ ਹੈ ਜਿਹੜੀ, ਉਹ ਜਿਹੜੀ ਠੱਲਣ ਦੀ ਕੋਸ਼ਿਸ਼ ਹੈ, ਉਹ 'ਚ ਹਾਈ ਕਮਾਂਡ ਕੁਛ ਹੱਦ ਤੱਕ ਤਾਂ ਕਾਮਯਾਬ ਹੋਈ ਨਜ਼ਰ ਆਉਂਦੀ ਹੈ। ਲੀਡਰ ਗੁਣੀਏ ਦੇ ਵਿੱਚ ਨਜ਼ਰ ਆਉਂਦੇ ਆ 2-4 ਦਿਨਾਂ ਦੇ, ਅੱਗੇ ਜਾ ਕੇ ਭਵਿੱਖ ਦੇ ਵਿੱਚ ਕੀ ਹੁੰਦਾ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ। ਹਾਂ, ਪੰਜਾਬ ਦੇ ਵਿੱਚ ਧੜੇਬੰਦੀ ਤਿੱਖੀ ਹੋਵੇਗੀ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਕਈ ਤਰ੍ਹਾਂ ਦੀਆਂ ਖਬਰਾਂ ਸਪੈਕੂਲੇਟ ਕਰ ਰਹੀਆਂ ਨੇਗੀਆਂ, ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਉਹ ਮੀਡੀਆ ਗਲਿਆਰਿਆਂ ਦੇ ਵਿੱਚ, ਰਾਹਦਾਰੀਆਂ 'ਚ ਘੁੰਮ ਰਹੀਆਂ ਨੇ, ਜਿਨ੍ਹਾਂ 'ਚ ਕਿਹਾ ਜਾ ਰਿਹਾ ਕਿ ਕੁਝ ਲੋਕਾਂ ਨੂੰ ਸਸਪੈਂਡ ਕੀਤਾ ਜਾ ਸਕਦਾ ਕਾਂਗਰਸ ਦੇ ਵਿੱਚੋਂ ਤੇ ਉਸ ਤੋਂ ਬਾਅਦ ਇਹ ਧੜੇਬੰਦੀ ਹੋਰ ਸਖਤ ਹੋ ਸਕਦੀ ਹੈ। ਤੇ ਜੇ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਤੇ ਇਹਦੇ ਕਾਫੀ ਖਿਲਾਰੇ ਜਿਹੜੇ ਆ ਉਹ ਪੈਣਗੇ ਹੀ ਪੈਣਗੇ। ਦੂਜੇ ਨੰਬਰ ਦੇ ਉੱਤੇ ਪੰਜਾਬ ਕਾਂਗਰਸ ਦੇ ਵਿੱਚ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਆਉਂਦੇ ਦਿਨਾਂ ਦੇ ਵਿੱਚ ਤਬਦੀਲੀ ਦਾ ਸਾਹਮਣਾ ਕਰੇਗੀ ਹੀ ਕਰੇਗੀ। ਇਹ ਵੀ ਜਿਹੜੇ ਹੈ ਆਲ ਇੰਡੀਆ ਕਾਂਗਰਸ ਕਮੇਟੀ ਨਾਲ ਸੰਬੰਧਿਤ ਸੋਰਸਸ ਆ ਜਿਹੜੇ ਹਾਮੀ ਭਰਦੇ ਆ। ਭੁਪੇਸ਼ ਬਘੇਲ ਦਾ ਵੀ ਲਗਭਗ ਜਾਣਾ ਤੈਅ ਮੰਨਿਆ ਜਾ ਰਿਹਾ ਹੈ, ਹਾਲੇ ਉਹਦੇ ਬਾਰੇ ਖਬਰ ਇੰਨੀ ਪੱਕੀ ਨਹੀਂ ਹੋ ਰਹੀ। ਹੁਣ ਮੀਟਿੰਗ ਦੇ ਵਿੱਚ ਰਾਹੁਲ ਗਾਂਧੀ ਤੇ ਖੜਗੇ ਹੀ ਡੋਮੀਨੇਟ ਕਰਦੇ ਰਹੇ, ਉਹਨਾਂ ਦਾ ਹੀ ਪ੍ਰਭਾਵ ਰਿਹਾ ਤੇ ਉਹਨਾਂ ਨੇ ਕਿਸੇ ਨੂੰ ਬਹੁਤਾ ਬੋਲਣ ਬੋਲਣ ਨਹੀਂ ਦਿੱਤਾ। ਕਿ ਕਈ ਲੋਕਾਂ ਨੇ ਉੱਥੇ ਕੋਸ਼ਿਸ਼ ਕੀਤੀ ਆਪਣਾ ਪ੍ਰਭਾਵ ਬਣਾਉਣ ਦੀ ਵੀ ਅਸੀਂ ਬਹੁਤ ਸਿਆਣੇ ਤੇ ਸਮਝਦਾਰ ਹਾਂ, ਉਹ ਵੀ ਰੋਕੇ ਗਏ। ਬਹੁਤ ਵੱਡੇ ਇੱਕ ਹਿੰਦੂ ਚਿਹਰੇ ਨੂੰ ਇਸ ਗੱਲ ਤੋਂ ਵਰਜਿਆ ਗਿਆ ਕਿ ਨਹੀਂ, ਇਹ ਗਲਤ ਹੈ, ਤੁਸੀਂ ਇਦਾਂ ਨਹੀਂ ਕਰ ਸਕਦੇ ਵਾਲੀ ਸਥਿਤੀ ਸੀ। ਕੁੱਲ ਮਿਲਾ ਕੇ ਕਾਂਗਰਸ ਦੀ ਇਸ ਮੀਟਿੰਗ ਤੋਂ ਬਾਅਦ ਹੁਣ ਇਹ ਜਿਹੜਾ ਖਿਲਾਰਾ ਹੈ ਸਿਮਟਦਾ ਹੈ, ਵੱਧਦਾ ਹੈ, ਸਮਾਂ ਦੱਸੇਗਾ। ਪਰ ਇਹ ਮੀਟਿੰਗ ਬਹੁਤ ਹੰਗਾਮੇ ਖੇਜ਼ ਰਹੀ। ਇਸ ਮੀਟਿੰਗ ਦੇ ਵਿੱਚ ਸਿੱਧੀਆਂ ਤੋਹਮਤਾਂ ਲੱਗੀਆਂ, ਚਾਹੇ ਉਹ ਕੱਲਿਆਂ ਕੱਲਿਆਂ ਲੱਗੀਆਂ, ਚਾਹੇ ਉਹ ਭਰੀ ਮੀਟਿੰਗ ਦੇ ਵਿੱਚ ਲੱਗੀਆਂ। ਚੰਨੀ ਨੇ ਵਿਸ਼ੇਸ਼ ਤੌਰ ਤੇ ਉਹ ਵੀਡੀਓ ਲੀਕ ਵਾਲੇ ਮਾਮਲੇ ਦੇ ਵਿੱਚ ਕਿਹਾ ਜਾਂਦਾ ਹੈ, ਜੋ ਆਲ ਇੰਡੀਆ ਕਾਂਗਰਸ ਕਮੇਟੀ ਨਾਲ ਸੰਬੰਧਿਤ ਸੋਰਸਸ ਨੇਗੇ ਉਹ ਇਹ ਗੱਲ ਕਹਿੰਦੇ ਨੇ ਕਿ ਵਿਸ਼ੇਸ਼ ਆਗੂ ਦੇ ਵੱਲ ਇਸ਼ਾਰਾ ਕੀਤਾ ਕਿ ਇਸ ਆਗੂ ਨੇ ਵੀਡੀਓ ਬਣਵਾਈ ਤੇ ਲੀਕ ਕਰਵਾਈ। ਹੁਣ ਉਸ ਤੋਂ ਬਾਅਦ ਕਾਂਗਰਸ ਹਾਈ ਕਮਾਂਡ ਉਸ ਆਗੂ ਨੂੰ ਕਿਸ ਤਰ੍ਹਾਂ ਨਾਲ ਦੇਖਦੀ ਹੈ, ਇਹ ਵੇਖਣ ਵਾਲੀ ਗੱਲ ਹੋਵੇਗੀ।